ਜਿੱਥੇ ਗੋਲਕ ਵਿੱਚ ਮਾਇਆ ਪਾਉਂਦੇ ਆ, ਬੰਦਾ ਮਨ ਵੀ ਪਾ ਜਾਵੇ, ਉਸ ਵੇਲੇ ਪ੍ਰਮਾਤਮਾ ਦੀ ਭੇਟਾ ਹੁੰਦਾ। ਇਹ ਸਮਾਂ ਇੱਕ ਬੜੀ ਪਿਆਰੀ ਕਥਾ ਹੈ, ਸ਼ਾਇਦ ਬੜੀ ਪ੍ਰੇਰਨਾ ਦੇਵੇ, ਸਾਡੇ ਮਨ ਨੂੰ ਕੋਈ ਉਛਾਲਾ ਆਵੇ ਕਿ ਉਸ ਦੁਨੀਆ ਵਿੱਚ ਅਸੀਂ ਵੀ ਜਾਈਏ ਜਿੱਥੇ ਬਾਣੀ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਨਾਲ ਬੈਠੇ ਹੋਏ ਨੇ, ਉਹ ਅਵਸਥਾ ਸਾਡੀ ਵੀ ਬਣੇ। ਉਹ ਕਥਾ ਹੈ, ਸ਼ਾਇਦ ਆਪ ਨੇ ਸੁਣੀ ਹੋਵੇ, ਨਹੀਂ ਸੁਣੀ ਤੇ ਮੈਂ ਸੁਣਾ ਦੇਣਾ। ਇੱਕ ਬਾਦਸ਼ਾਹ ਦਾ ਜੰਗੀ ਹਾਥੀ ਸੀ। ਇਹ ਜਿਹੜੇ ਜੰਗੀ ਘੋੜੇ ਨੇ ਨਾ, ਇਹ ਬੜੇ ਅਮੁੱਲ ਹੁੰਦੇ ਨੇ, ਇਹਨਾਂ ਦੀ ਜਿੰਨੀ ਕੀਮਤ ਲਾ ਲਓ। ਜੰਗੀ ਹਾਥੀ ਸੀ। ਬਾਦਸ਼ਾਹ ਨੂੰ ਮੌਤ ਦੇ ਮੂੰਹ ਵਿੱਚੋਂ ਸੈਂਕੜੇ ਵਾਰੀ ਉਹ ਬਚਾ ਕੇ ਲਿਆਇਆ, ਬੁੱਢਾ ਹੋ ਗਿਆ। ਬੰਦੇ ਹੀ ਨਹੀਂ ਬੁੱਢੇ ਹੁੰਦੇ, ਹਾਥੀਆਂ ਵੀ ਹੋਣਾ ਹੀ ਹੋ ਗਿਆ ਤੇ ਉਹ ਦਲਦਲ ਵਿੱਚ ਫਸ ਗਿਆ। ਦਲਦਲ ਚੋਂ ਨਿਕਲਿਆ ਨਾ ਜਾਏ, ਜਿਉਂ ਜਿਉਂ ਯਤਨ ਕਰੇ ਗਰਕਦਾ ਜਾਏ, ਥੱਲੇ ਥੱਲੇ, ਹੋਰ ਥੱਲੇ ਥੱਲੇ। ਮਹਾਵਤਾਂ ਨੂੰ ਪਤਾ ਲੱਗਾ, ਉਹਨੂੰ ਕੱਢਣ ਦਾ ਯਤਨ ਕਰਿਆ, ਦਲਦਲ ਐਸੀ ਹੈ, ਜਿਉਂ ਜਿਉਂ ਨਿਕਲੀਏ ਤਿਉਂ ਤਿਉਂ ਬੰਦਾ ਥੱਲੇ ਜਾਂਦਾ। ਕੋਈ ਚਾਰਾ ਨਾ ਰਹਿ ਗਿਆ। ਉਹਨੇ ਕਿਹਾ, ਬਾਦਸ਼ਾਹ ਨੂੰ ਬੁਲਾ ਲਓ, ਬੜਾ ਪਿਆਰ ਕਰਦਾ ਸੀ, ਇਹਨੂੰ ਵੇਖ ਲਵੇ, ਇਹ ਮਰ ਰਿਹਾ। ਬਾਦਸ਼ਾਹ ਨੇ ਵੇਖਿਆ, ਰੋ ਪਿਆ, ਮਾਨੋ ਹਾਥੀ ਵੀ ਰੋ ਪਿਆ। ਕਹਿਣ ਲੱਗੇ, ਇਹਦਾ ਇੱਕ ਮਿੱਤਰ ਹੋਰ ਹੈ, ਉਹਨੂੰ ਵੀ ਬੁਲਾ ਲਓ, ਉਹ ਵੀ ਵੇਖ ਲਵੇ ਮਹਾਵਤ ਜਿਹੜਾ ਇਹਨੂੰ ਚਲਾਉਂਦਾ ਰਿਹਾ। ਮਹਾਵਤ ਆ ਗਿਆ, ਉਹਨੇ ਵੇਖਿਆ, ਇੰਜ ਪਿਆ, ਹਾਥੀ ਵੀ ਖੁਸ਼ ਹੋ ਗਿਆ, ਇਹ ਵੀ ਖੁਸ਼ ਹੋ ਗਿਆ। ਕਹਿਣ ਲੱਗਾ, ਪਾਗਲੋ, ਮਾਰ ਛੱਡਿਆ ਇਹਨੂੰ, ਪਾਸੇ ਹੋ ਜਾਓ। ਕੀ ਕਰੀਏ? ਕਹਿਣ ਲੱਗੇ, ਨਗਾਰਾ ਲਿਆਓ, ਨਗਾਰਚੀ ਬੁਲਾਓ। ਨਗਾਰਾ, ਕਹਿਣ ਲੱਗੇ ਵੀ ਪਾਗਲ ਹੋ ਗਿਆ। ਨਗਾਰਾ, ਦਲਦਲ ਚ ਹਾਥੀ ਫਸਿਆ, ਨਗਾਰਾ ਲੈ ਆਂਦਾ। ਨਗਾਰਚੀ ਨੂੰ ਕਹਿਣ ਲੱਗਾ, ਜਦੋਂ ਜੰਗ ਨੂੰ ਜਾਂਦੇ ਸਨ, ਦੋਹਰੀ ਚੋਬ ਜਿਹੜੀ ਲਾਉਂਦੇ ਸਨ, ਉਹ ਲਾ ਜ਼ਰਾ। ਜਦੋਂ ਉਹਨੇ ਦੋਹਰੀ ਚੋਬ ਲਾਈ, ਪਤਾ ਨਹੀਂ ਬਲ ਕਿੱਥੋਂ ਆਇਆ, ਉਹ ਛਾਲ ਮਾਰੀ ਤੇ ਦਲਦਲ ਚੋਂ ਬਾਹਰ ਆ ਗਿਆ। ਮੈਂ ਸੋਚਦਾ ਸਾਂ, ਇਹ ਜਿਹੜੇ ਸਮਾਗਮ ਨੇ ਨਾ, ਇਹ ਸਤਿਗੁਰਾਂ ਨੇ ਇਸੇ ਵਾਸਤੇ ਹੀ ਸਾਨੂੰ ਕਰਨ ਲਈ ਕਿਹਾ ਸੀ ਕਿ ਅਸੀਂ ਫਸੇ ਹਾਂ ਦਲਦਲ ਵਿੱਚ, ਬਹੁਤੇ ਫਸੇ ਹਾਂ ਦਲਦਲ ਵਿੱਚ, ਉੱਥੇ ਹੀ ਘੁੰਮੀ ਜਾਂਦੇ ਚਾਰ ਚੁਫੇਰੇ। ਇਹ ਨਗਾਰੇ ਗੁਰੂ ਦੇ ਵੱਜਦੇ ਨੇ ਤਾਂ ਕਿ ਛਾਲ ਮਾਰੀਏ ਤੇ ਬਾਹਰ ਆ ਜਾਈਏ। ਖਾਸ ਕਰਕੇ ਆਹ ਜਿਹੜੇ ਨੌਜਵਾਨ ਵੀਰ ਬੈਠੇ ਹੋਏ ਨੇ, ਇਹਨਾਂ ਨੂੰ ਵੀ ਬੇਨਤੀ ਕਰਾਂ। ਇੱਕ ਆਲਮ ਨੇ ਬੜੀ ਸੁੰਦਰ ਗੱਲ ਕਹੀ ਸੀ, ਯਾਦ ਰੱਖਣ ਵਾਲੀ। ਉਹ ਕਹਿੰਦਾ, बच जाए जो जवानी में दुनिया की हवा से, ਫਿਰ ਸੁਣੋ, ਬਚ ਦੁਨੀਆ ਦੀ ਹਵਾ। ਅੱਜ ਤੇ ਖਾਸ ਕਰਕੇ ਮੀਡੀਆ ਜਿਹੜਾ ਹੈ, ਇਸ ਨੇ ਜਿੰਨਾ ਗੰਦ ਪਾਇਆ ਨਾ, ਇੰਨਾ ਪਹਿਲੇ ਕਿਤੇ ਨਹੀਂ ਸੀ। बच जाए जो जवानी में दुनिया की हवा से, होता है फरिश्ता वो इंसान नहीं होता। ਜਵਾਨੀ ਵਿੱਚ ਬਚ ਜਾਏ, ਬੁਢਾਪਾ ਤੇ ਰੋਗਾਂ ਦਾ ਘਰ। ਇਹੀ ਹੈ ਉਮਰ, ਫਰੀਦਾ ਉਮਰ ਸੁਹਾਵੜੀ, ਸੰਗ ਸੁਆਨੜੀ ਦੇਹ। ਵਿਰਲੇ ਕੇਈ ਪਾਈਅਨ ਜਿਨ੍ਹਾਂ ਪਿਆਰੇ ਨੇ। ਜਿਨ੍ਹਾਂ ਭਗਤਾਂ ਨੂੰ ਯਾਦ ਕਰਨੇ ਆ, ਇਹ ਜਵਾਨੀ 'ਚ ਹੀ ਲੱਗ ਪਏ ਸਨ। ਛੋਟੀ ਉਮਰ ਵਿੱਚ ਜਦੋਂ ਕਹਿੰਦੇ ਦੁਕਾਨ ਸੀ ਬਾਪ ਦੀ ਬਹੁਤ ਵੱਡੀ, ਬੜਾ ਕਾਰੋਬਾਰ ਸੀ, ਤੇ ਇਹਨੂੰ ਬਿਠਾ ਜਾਣਾ ਕਿ ਕਾਰੋਬਾਰ ਬੱਚਿਆਂ ਨੂੰ ਕੌਣ ਨਹੀਂ ਸਿਖਾਉਂਦਾ। ਉਹਦੇ ਨੌਕਰਾਂ ਨੇ ਦੱਸਿਆ ਕਿ ਬਿਠਾਇਆ, ਪਹਿਲੇ ਦਿਨ ਹੀ ਚੰਨ ਚਾੜ੍ਹ ਦਿੱਤਾ ਇਹਨਾਂ, ਦੁਕਾਨ ਤੁਹਾਡੀ ਲੁੱਟੀ ਜਾਏਗੀ ਸਾਰੀ। ਕਹਿਣ ਲੱਗੇ, ਦੁਕਾਨ ਲੁੱਟੀ ਜਾਏਗੀ, ਯਾਦ ਰੱਖੋ, ਕੁਛ ਨਹੀਂ ਬਣਨਾ। ਇਹ ਤੇ ਜਿੰਨੇ ਆਉਂਦੇ ਨੇ ਜੋੜੇ ਫ੍ਰੀ ਦੇਈ ਜਾਂਦਾ। ਕਹਿੰਦਾ, ਲੈ ਜਾਓ ਭਗਵਾਨ, ਲੈ ਜਾਓ, ਲੈ ਜਾਓ, ਲੈ ਜਾਓ, ਇਹ ਉਜਾੜ ਕੇ ਰੱਖ ਦੇਵੇਗਾ। ਕਹਿਣ ਲੱਗੇ, ਹੱਦ ਹੋ ਗਈ, ਇਹ ਜੇ ਹੁਣ ਹੀ ਇੰਜ ਕਰੇਗਾ। ਸਮਝਾਇਆ, ਇੰਜ ਨਾ ਕਰੀਂ, ਲੇਕਿਨ ਦੂਜੇ ਦਿਨ ਵੀ ਉਹ ਕੰਮ। ਕਹਿਣ ਲੱਗੇ, ਤੇਰਾ ਇੱਕ ਧੰਦਾ ਵੱਖਰਾ। ਇਹਨੂੰ ਵੱਖ ਕਰ ਦਿੱਤਾ, ਨੇੜੇ ਜਿਹਾ ਇੱਕ ਛੰਨ ਬਣਾ ਲਈ, ਰਹਿਣ ਲੱਗ ਪਿਆ। ਲੇਕਿਨ ਉਹ ਰੰਗ ਜਿਹੜਾ ਲੱਗਾ ਸੀ ਨਾ, ਉਹ ਰੰਗ ਜਿਹੜਾ ਕੋਲ ਬੈਠਦਾ ਸੀ, ਇੱਕ ਵਿਦਵਾਨ ਦਾ ਕਥਨ ਹੈ, ਕਹਿੰਦੇ ਨੇ, ਜਿੰਨੇ ਚਿਰ 'ਚ ਜੋੜੇ ਗੰਢਦਾ ਸੀ ਨਾ, ਓਨੇ ਚਿਰ ਵਿੱਚ ਉਹਦਾ ਮਨ ਵੀ ਰੱਬ ਨਾਲ ਗੰਢ ਦਿੰਦਾ ਸੀ। ਜੋੜੇ ਗੰਢਦਾ ਸੀ, ਉਹ ਨਵਾਂ ਸ਼ੂ ਮੇਕਰ ਨਹੀਂ ਸੀ। ਭਾਈ ਗੁਰਦਾਸ ਨੇ ਤੇ ਇੱਕ ਪੰਕਤੀ ਵਿੱਚ ਐਸਾ ਕਿਹਾ, ਪਾਣਾ ਗੰਢੇ, ਪਾਣਾ ਕਹਿੰਦੇ ਜੁੱਤੀਆਂ, ਜਿਵੇਂ ਤੱਪੜੀ ਵਿਛਾ ਕੇ ਬੈਠੇ ਹੁੰਦੇ ਨੇ ਰਸਤੇ, ਜਿਹੜੇ ਅਮੀਰ ਨੇ ਉਹਨਾਂ ਦੀਆਂ ਦੁਕਾਨਾਂ, ਲੇਕਿਨ ਜਿਹੜੇ ਗਰੀਬ ਨੇ ਵਿਚਾਰੇ ਤੱਪੜੀ ਵਿਛਾ ਕੇ ਉਹ ਬੈਠੇ ਨੇ, ਆਏ ਗਏ ਨੂੰ ਟਾਂਕਾ ਲਾ ਦਿੱਤਾ। ਪਾਣਾ ਗੰਢੇ ਰਾਹ ਵਿੱਚ, ਕੁਲਾ ਧਰਮ ਢੋਰ ਸਮੇਤਾ, ਲੇਕਿਨ ਅੰਦਰੋਂ ਅਮੀਰ ਕਿੰਨੇ ਨੇ, ਰੰਗ ਲੱਗਾ। ਜਾ ਕੋ ਹਰਿ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਨੈ ਸਗਲ ਵਸਤਾਂ ਕੈ, ਜਾ ਕਾ ਸਤਿਗੁਰ ਪੂਰਾ। ਜਿਨ੍ਹਾਂ ਦਾ ਗੁਰੂ ਪੂਰਾ ਹੈ, ਉਹਨਾਂ ਨੂੰ ਆਤਮ ਰੰਗ ਲੱਗ ਗਿਆ। ਆਤਮ ਰੰਗ ਜਿਨ੍ਹਾਂ ਨੂੰ ਲੱਗ ਗਿਆ, ਗੁਰੂ ਪੂਰਾ ਮਿਲ ਗਿਆ, ਉਹਨਾਂ ਨੂੰ ਰੰਗ ਚੜ੍ਹ ਗਿਆ। ਉਹਨਾਂ ਦਾ ਬਚਪਨਾ ਵੀ ਸਫਲ ਹੈ, ਉਹਨਾਂ ਦੀ ਜਵਾਨੀ ਵੀ ਸਫਲ ਹੈ, ਉਹਨਾਂ ਦਾ ਬੁਢਾਪਾ ਵੀ ਸਫਲ ਹੈ। ਇਹ ਤਿੰਨ ਹੀ ਅਵਸਥਾ ਨੇ ਉਹਨਾਂ ਦੀ, ਤਿੰਨਾਂ ਵਿੱਚ ਹੀ ਕਦੀ ਰੰਗ ਲੱਗ ਜਾਏ। ਜਿਹੜੇ ਜਵਾਨੀ ਗਵਾ ਬੈਠੇ ਨੇ, ਉਹ ਸਮਝਣ ਵੀ ਅਸੀਂ ਤੇ ਹੁਣ ਬੁੱਢੇ ਹੋ ਗਏ ਹਾਂ, ਮੌਤ ਨੇੜੇ ਆ ਗਈ ਹੈ ਤੇ ਸਾਨੂੰ ਹੁਣ ਰੰਗ ਕੀ ਚੜ੍ਹਨਾ, ਨਹੀਂ ਚੜ੍ਹ ਜਾਂਦਾ।
ਫਰੀਦਾ ਕਾਲੀ ਜਿਨੀ ਨਾ ਰਾਵਿਆ, ਧੌਲੀ ਰਾਵੈ ਕੋਏ, ਚਿੱਟਿਆਂ ਨਾਲ ਹੀ ਗਿਆ ਕੁਛ ਰੱਬ ਲੱਭੇ। ਫਰੀਦਾ ਕਾਲੀ ਜਿਨੀ ਨਾ ਰਾਵਿਆ, ਧੌਲੀ ਰਾਵੈ ਕੋਏ, ਕਰ ਸਾਈਂ ਸਿਉ ਪਿਰਹੜੀ ਰੰਗ ਨਿਵੇਲਾ ਹੋਇ। ਉਸ ਨਾਲ ਪਿਆਰ ਬਣਾ। ਜਿਨ੍ਹਾਂ ਨੇ ਪਿਆਰ ਬਣਾ ਲਿਆ, ਉਹਨਾਂ ਦਾ ਹਰ ਕੰਮ ਜਿਹੜਾ ਉਹ ਸਫਲ, ਔਰ ਸਾਡੇ ਵਾਸਤੇ ਉਹ ਪ੍ਰੇਰਨਾ ਬਹੁਤ ਵੱਡੀ। ਭਗਤ ਰਵਿਦਾਸ ਜੀ ਦੇ ਜਿਉਂ-ਜਿਉਂ ਸ਼ਬਦ ਮੈਂ ਪੜ੍ਹਦਾ, ਹੈਰਾਨ ਹੋ ਜਾਨਾ ਕਿ ਨਾਮ ਰੰਗ ਐਸਾ ਚੜ੍ਹਿਆ ਸੀ ਤੇ ਉਹਨਾਂ ਇੱਕ ਯਤਨ ਹੋਰ ਕੀਤਾ। ਉਹ ਕੀ ਸੀ ਕਿ ਗਿਆਨ ਜਿਹੜਾ ਹੈ ਸਾਦੇ ਜਿਹੇ ਢੰਗ ਨਾਲ ਲੋਕਾਂ ਤੱਕ ਪਹੁੰਚਾਇਆ ਜਾਵੇ। ਹੁਣ ਰਹਿੰਦੇ ਮਿੰਟਾਂ ਵਿੱਚ ਮੈਂ ਇਹ ਤੁਹਾਡੇ ਨਾਲ ਵਿਚਾਰਾਂ ਕਰਨੀਆਂ ਨੇ, ਬੜੀ ਇਕਾਗਰਤਾ ਨਾਲ ਇਹ ਗੱਲ ਸਮਝਣੀ। ਸਤਿਗੁਰੂ ਨਾਨਕ ਦੇਵ ਜੀ ਨੇ ਵੀ ਕੋਈ ਸੰਸਕ੍ਰਿਤ ਨਹੀਂ ਲਿਖੀ, ਉਹਦਾ ਕਾਰਨ ਹੈ, ਉਹਨਾਂ ਨੇ ਉਹ ਬੋਲੀ ਜਿਹੜੀ ਪਿੰਡਾਂ 'ਚ ਆਮ ਬੋਲੀ ਜਾਂਦੀ ਸੀ ਨਾ, ਇਹਨੂੰ ਕਹਿੰਦੇ ਸਨ ਭਾਖਾ। ਇਸ ਬੋਲੀ ਵਿੱਚ ਬਾਣੀ ਉਚਾਰਨ ਕੀਤੀ। ਉਹਨਾਂ ਨੂੰ ਕੋਈ ਫਿਕਰ ਨਹੀਂ ਸੀ ਕਿਹੜੀ ਭਾਸ਼ਾ ਸ਼ੁੱਧ ਰਹੇਗੀ, ਕਿਹੜੀ ਨਹੀਂ ਰਹੇਗੀ। ਇੱਕ ਪ੍ਰਮਾਣ ਦੇ ਦਿਆਂ, ਤੁਸੀਂ ਸਾਰੇ ਪੜ੍ਹਦੇ ਪਏ ਹੋ। ਹੁਣ ਇਹ ਸ਼ਬਦ ਤੁਸੀਂ ਇਹ ਸਮਝਦੇ ਹੋ ਨਾ ਕਿ ਫਾਰਸੀ ਵਿੱਚ ਹੈ ਜੀ ਪੂਰਾ ਪਿਓਰ, ਜਿਹੜਾ ਯਕ ਅਰਜ਼ ਗੁਫਤੂੰ ਪੇਸ਼ ਤੋ। ਨਹੀਂ, ਕਦੀ ਧਿਆਨ ਕੀਤਾ ਇਹਦੇ ਵਿੱਚ ਵੀ ਹੋਰ ਸ਼ਬਦ ਹਨ ਤੇ ਕਿਹੜੇ ਹਨ? ਯਕ ਅਰਜ਼ ਗੁਫਤੂੰ ਪੇਸ਼ ਤੋ ਦਰ ਗੋਸ਼ ਕੁਨ ਕਰਤਾਰ। ਕਰਤਾਰ ਸ਼ਬਦ ਫਾਰਸੀ ਦਾ। ਕਰਤਾਰ ਸ਼ਬਦ ਜਿਹੜਾ ਹੈ, ਉਹ ਤੇ ਸੰਸਕ੍ਰਿਤ ਵਾਲੇ, ਹਿੰਦੀ ਵਾਲੇ ਪਾਸਿਓਂ ਆਇਆ। ਯਕ ਅਰਜ਼ ਗੁਫਤੂੰ ਪੇਸ਼ ਤੋ ਦਰ ਗੋਸ਼ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਦੁਨੀਆ ਮੁਕਾਮੇ ਫਾਨੀ, ਤਹਿਕੀਕ ਦਿਲ ਦਾਨੀ, ਮਨ ਸਰ ਮੂਏ ਅਜ਼ਰਾਈਲ ਗਿਰਫਤਾ, ਦਿਲ ਹੇਚ ਨ ਦਾਨੀ ਜ਼ਨ ਪਿਸਰ ਪਦਰ ਬਰਾਦਰਾਂ ਕਸ ਨੇਸਤ ਦਸਤੰਗੀਰ। ਜਨ ਦੋ ਵਾਰੀ ਆਇਆ, ਪਹਿਲਾ ਇਸਤਰੀ ਲਈ, ਦੂਸਰਾ ਨਾਨਕ ਬਗੋਇਦ ਜਨ ਤੇਰਾ। ਜਨ ਫੇਰ ਸ਼ਬਦ ਜਿਹੜਾ ਹੈ ਹਿੰਦੀ ਦਾ। ਉਹਨਾਂ ਨੂੰ ਕੋਈ ਫਿਕਰ ਨਹੀਂ ਸੀ। ਉਸ ਵੇਲੇ ਬਨਾਰਸ ਵਿੱਚ ਤੇ ਬੜਾ ਜ਼ੋਰ ਸੀ ਬ੍ਰਾਹਮਣਾਂ ਦਾ ਕਿ ਸ਼ੂਦਰ ਜਿਹੜਾ ਇਹ ਨਾ ਪੜ੍ਹ ਸਕਦਾ, ਨਾ ਇਹ ਲਿਖ ਸਕਦਾ, ਨਾ ਕਿਸੇ ਵਿਦਿਆਲੇ 'ਚ ਜਾ ਸਕਦਾ। ਉਹਨਾਂ ਨੇ ਕਿਹਾ, ਸਾਨੂੰ ਲੋੜ ਹੀ ਕੋਈ ਨਹੀਂ, ਅਸੀਂ ਪੜ੍ਹਦੇ ਹੀ ਨਹੀਂ, ਅਸੀਂ ਆਪੇ ਹੀ ਯਾਦ ਕਰ ਲੈਂਦੇ ਹਾਂ ਆਪਣੀ ਭਾਸ਼ਾ, ਰੱਬ ਦੇ ਗੁਣ ਗਾਉਣੇ ਨੇ, ਜਿਵੇਂ ਉਹ ਗਵਾਏ।
ਉਹਨਾਂ ਨੂੰ ਇਹ ਜਿਹੜੀ ਕਾਵਿ ਰਚਨਾ ਵੀ ਹੈ ਨਾ, ਧੁਰੋਂ ਬਖਸ਼ਿਸ਼ ਹੋ ਗਈ, ਨਾ ਕਿਸੇ ਉਹ ਪਿੰਗਲ ਦੇ ਮੁਹਤਾਜ। ਉਹਨਾਂ ਨੇ ਤੇ ਜੋ ਆਖਣਾ ਸੀ ਨਾ, ਆਪਣੇ ਪਿਆਰ 'ਚ ਬੈਠ ਕੇ ਗਾਈ ਗਏ ਨੇ ਰੱਬੀ ਗਾਣ। ਕਬੀਰ ਸਾਹਿਬ ਵੀ ਇਸੇ ਤਰ੍ਹਾਂ, ਉਹ ਕਹਿੰਦੇ ਨੇ, ਮੈਂ ਤੇ ਸਮਝਿਆ ਸੀ ਕਿ ਪੜ੍ਹਨ ਨਾਲੋਂ, ਹਾਂ, ਮੈਂ ਜਾਣਿਓ ਪੜਬੋ ਫਲੋ, ਪੜਬੇ ਸੋ ਫਲ ਜੋਗ, ਭਗਤ ਨ ਛਾਡੋ ਰਾਮ ਕੀ ਭਾਵੇਂ ਨਿੰਦੋ ਲੋਕ। ਆਖੀ ਜਾਓ ਮੈਨੂੰ ਅਨਪੜ੍ਹ, ਮੈਂ ਰੱਬ ਨਾਲ ਜੁੜਾਂਗਾ। ਉਹਨਾਂ ਨੇ ਉਸ ਭਾਸ਼ਾ 'ਚ ਬਾਣੀ ਉਚਾਰਨ ਕੀਤੀ, ਹਰ ਅਨਪੜ੍ਹ ਵੀ ਸਮਝ ਲਵੇ। ਪੜ੍ਹੇ ਤੇ ਸਮਝ ਲੈਣਗੇ, ਅਨਪੜ੍ਹ ਵੀ ਸਮਝ ਲੈਣ। ਉਹਨਾਂ ਨੇ ਸਾਨੂੰ ਸਮਝਾਉਣਾ ਚਾਹਿਆ ਕਿ ਜੋ ਆਖਿਆ ਇਹ ਵਿਅਰਥ ਨਾ ਚਲਾ ਜਾਏ। ਐਸੇ ਐਸੇ ਗ੍ਰੰਥ ਲਿਖੇ ਮਿਲਦੇ ਨੇ ਤੇ ਅੱਜ ਵੀ ਹੈ। ਇੱਕ ਨਿਯਮ ਨਾਲ ਤੁਸੀਂ ਉਹਨਾਂ ਨੂੰ ਪੜ੍ਹਦੇ ਹੋ ਤੇ ਉਹ ਮਹਾਂਭਾਰਤ ਬਣ ਜਾਂਦਾ, ਉਹੀ ਕਿਤਾਬ। ਦੂਸਰੇ ਨਿਯਮ ਨਾਲ ਪੜ੍ਹਦੇ ਹੋ ਤੇ ਰਮਾਇਣ ਬਣ ਜਾਂਦੀ ਹੈ। ਇਹ ਬੜਾ ਸਿਲਸਿਲਾ ਐਸਾ ਸੀ ਜਿਹਨੂੰ ਕਿਹਾ ਗਾਵੇ ਕੋ ਵਿਦਿਆ ਵਿਖਮ ਵਿਚਾਰ। ਵਿਖਮ ਵਿਦਿਆ ਪੜ੍ਹਦਿਆਂ ਹੀ ਸਾਰੀ ਉਮਰ ਲੰਘ ਜਾਂਦੀ ਸੀ, ਉਹਨੂੰ ਕਮਾਉਣਾ ਤੇ ਕਿਸੇ ਨੇ ਕੀ ਹੈ। ਇਹਨਾਂ ਨੇ ਸੁਖੈਨ ਢੰਗ ਨਾਲ, ਬੜੇ ਸੌਖੇ ਢੰਗ ਨਾਲ ਕਹਿੰਦੇ ਨੇ, ਸਾਨੂੰ ਇਹ ਭਰਮ ਜੀਵਾਂ ਨੂੰ ਪੈ ਗਿਆ, ਜੇ ਇੱਕ ਸ਼ਬਦ ਧਿਆਨ ਨਾਲ ਸਮਝ ਲਈਏ ਨਾ, ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈਂ ਉਦਤ, ਜਲ ਕੇਵਲ ਜਲ ਮਾਹੀ। ਮਗਰ ਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਭਰਮ ਦੀ ਕਿੰਨੀ ਸਿੱਧੀ ਵਿਆਖਿਆ। ਭਰਮ ਉਹ ਹੈ ਜੋ ਮੰਨਦੇ ਹਾਂ ਉਹ ਹੁੰਦਾ ਨਹੀਂ। ਮੰਨ ਲੈਂਦੇ ਹਾਂ ਕਿ ਮਾਇਆ ਸਭ ਕੁਛ ਹੈ, ਪਰ ਇਹ ਹੁੰਦੀ ਨਹੀਂ, ਇਹ ਭਰਮ ਹੈ। ਮੰਨ ਲੈਂਦੇ ਹਾਂ ਮੈਂ ਹੀ ਸਭ ਤੋਂ ਵੱਡਾ, ਪਰ ਇਹ ਹੁੰਦਾ ਨਹੀਂ। ਜੋ ਮੰਨਦੇ ਹਾਂ ਭਰਮ ਉਹ ਹੈ, ਉਹ ਹੁੰਦਾ ਨਹੀਂ। ਅੱਗੇ ਇੱਕ ਪ੍ਰਮਾਣ ਦਿੱਤਾ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਨਰਪਤ, ਨਰ ਬੰਦੇ, ਪਤੀ ਉਹਨਾਂ ਦਾ ਮਾਲਕ, ਰਾਜਾ, ਉਹ ਸਿੰਘਾਸਨ ਤੇ ਬੈਠਾ, ਦਰਬਾਰੀ ਸਾਹਮਣੇ ਬੈਠੇ ਨੇ, ਚੌਹਰ ਉਹਨੂੰ ਹੋ ਰਹੇ ਨੇ, ਲੇਕਿਨ ਅੱਖ ਲੱਗ ਗਈ ਤੇ ਸੁਪਨੇ 'ਚ ਕੀ ਹੋ ਗਿਆ? ਭਿਖਾਰੀ ਬਣ ਗਿਆ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਨੀਂਦ ਪ੍ਰਮਾਤਮਾ ਇਹ ਵੀ ਤੂੰ ਕੈਸੀ ਬਣਾਈ ਹੈ। ਸੌਂ ਕੇ ਰਾਜੇ ਮੰਗਤੇ ਬਣ ਜਾਂਦੇ ਨੇ ਤੇ ਮੰਗਤੇ ਰਾਜੇ ਬਣ ਜਾਂਦੇ ਨੇ। ਜੋ ਜਾਗਦਿਆਂ ਨਹੀਂ ਮਿਲਦਾ, ਕਈ ਵਾਰੀ ਸੁਪਨੇ 'ਚ ਮਿਲ ਜਾਂਦਾ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਹੁੰਦਿਆਂ, ਅਛਤ ਰਾਜ, ਰਾਜ ਹੁੰਦਿਆਂ ਬਿਛਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ। ਇਹਦੇ ਨਾਲ ਇੱਕ ਉਥਾਨਕਾ ਜੋੜੀ ਹੈ ਵਿਦਵਾਨਾਂ ਨੇ।